ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਹ ਪਿੱਛੇ ਤੂੜੀ ਦਾ ਰੇਟ ਥੋੜ੍ਹਾ ਮਹਿੰਗੇ ਹੋ ਗਏ ਸੀ ਤੇ ਕੁਝ ਫੇਸਬੁੱਕੀ ਵਿਦਵਾਨ ਕਹਿੰਦੇ ਸੀ ਕਿ ਕਿਸਾਨਾਂ ਨੇ ਤੂੜੀ ਦਾ ਰੇਟ ਬਹੁਤ ਜ਼ਿਆਦਾ ਕਰ ਦਿੱਤਾ ਏ ਤੇ ਮਜ਼ਦੂਰ ਭਰਾ ਜਾਂ ਕੋਈ ਹੋਰ ਤੂੜੀ ਕਿਵੇਂ ਖਰੀਦ ਲੇਗਾ। ਪਰ ਗੱਲ ਇਹ ਆ ਭਰਾਵੋ, ਜੇ ਕਿਸਾਨ ਕੋਲ ਤਾਕਤ ਹੋਵੇ ਆਪਦੀ ਫਸਲ ਦੇ ਮੁੱਲ ਤੈਅ ਕਰਨ ਦੀ, ਤਾਂ ਫਿਰ ਜਿਹੜੇ ਆ ਧਰਨੇ ਮੁਜ਼ਾਹਰੇ ਕਿਸਾਨ ਮਜ਼ਦੂਰ ਆਪਣੇ ਹੱਕ ਲਈ ਕਰ ਰਹੇ ਆ, ਇਹਦੀ ਲੋੜ ਨਾ ਪਵੇ। ਭਰਾਵੋ, ਆਹ ਤੂੜੀ ਰੁਲਦੀ ਫਿਰਦੀ ਆ ਹੁਣ ਕਿਸਾਨਾਂ ਦੀ। ਇਹਨੂੰ ਤੂੜੀ ਨੂੰ ਕੋਈ ਮੁਫਤ ਨਹੀਂ ਪੁੱਛਦਾ। ਬਣਵਾਈ ਵੀ ਇਸ ਵਾਰ ਮਹਿੰਗੀ ਪਈ ਆ ਤੇ ਆਹ ਸਾਰੀ ਫਸਲ ਜਿਹੜੀ ਤੂੜੀ ਆ ਲਾਹੀ ਹੋਈ ਆ ਕਈਆਂ ਨੇ ਬਣਾ ਬਣਾ ਕੇ ਖੇਤਾਂ 'ਚ, ਤੇ ਸਾਰੀ ਹਨੇਰੀ ਨਾਲ ਉੱਡੀ ਜਾਂਦੀ ਆ। ਜਿਹਨੂੰ ਕਿਸੇ ਨੂੰ ਲੋੜ ਸੀ, ਉਹਨੇ ਆਪਣੀ ਤੂੜੀ ਉਹਨੇ ਲੁਹਾ ਲਈ ਆ। ਤੇ ਇਸ ਕਰਕੇ ਜਿਹੜੇ ਲੋਕ ਗੱਲਾਂ ਬਣਾਉਣ ਲੱਗ ਜਾਂਦੇ ਆ ਕਿ ਭਰਾਵੋ ਕਿਸਾਨ ਨੇ ਰੇਟ ਤੇਜ਼ ਕਰਤੇ ਆ ਤੂੜੀ ਦੇ, ਇਹ ਕਰਤਾ, ਉਹ ਕਰਤਾ, ਉਹ ਆਹ ਵੇਖ ਲਓ, ਆਹ ਰੁਲਦੀ ਫਿਰਦੀ ਜੇ ਖੇਤਾਂ ਦੇ ਵਿੱਚ। ਕਿਸਾਨ ਕੋਲੇ ਕੋਈ ਵੀ ਤਾਕਤ ਨਹੀਂ ਕਿ ਆਪਦੀ ਫਸਲ ਦਾ ਰੇਟ ਆਪ ਤੈਅ ਕਰ ਲੇ। ਉਹ ਵੀ ਵਪਾਰੀ ਨੇ ਰੇਟ ਚੱਕਿਆ ਸੀ ਤੇ ਉਦੋਂ ਚਲੋ ਚਾਰ ਪੈਸੇ ਵੱਧ ਤੂੜੀ ਵਿਕ ਗਈ ਆ। ਇਸ ਵਾਰ ਤੂੜੀ ਨੂੰ ਕਿਸੇ ਪੁੱਛਿਆ ਨਹੀਂ ਗਾ, ਆਹ ਫਿਰਦੀ ਜੇ ਰੁਲਦੀ। ਇਸ ਕਰਕੇ ਫਸਲਾਂ ਵੀ ਮੰਡੀਆਂ 'ਚ ਰੁਲਦੀਆਂ ਫਿਰਦੀਆਂ ਨੇ। ਕਿਸਾਨ ਪੈਦਾ ਕਰਦਾ ਦਿਨ ਰਾਤ ਮਿਹਨਤਾਂ ਕਰਕੇ, ਪਰ ਉਸ ਨੂੰ ਉਹਦੀ ਲਾਗਤ ਨਹੀਂ ਮਿਲਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।